ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਹਰੜ ਖੁਰਦ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਕਲਾਂ ਵੀਰ ਜੀ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦਿਖਾਵਾਂਗੇ ਵੀ 5-6 ਨਗ।
ਵੀਰ ਜੀ, ਭੁਲੇਖਾ ਕਿਉਂ ਪੈਣ ਡਿਆ ਅੱਜ?
ਤੇ ਆਪਾਂ ਪਹੁੰਚੇ ਆ ਭਾਜੀ ਬਗੀਚੇ ਸਿੰਘ ਹੋਣਾ ਕੋਲ ਤੇ ਆਜੋ ਭਾਜੀ ਨਾਲ ਕਰਦੇ ਆ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਜੇ?
ਚੜ੍ਹਦੀ ਕਲਾ, ਤੁਸੀਂ ਸੁਣਾਓ?
ਬਸ ਵਧੀਆ, ਠੀਕ ਠਾਕ ਜੇ।
ਹੋਰ ਪਰਿਵਾਰ ਠੀਕ ਠਾਕ?
ਬਸ ਵਧੀਆ। ਚੇਤਾ ਕਿਆ ਭੁੱਲਣ ਡਿਆ ਪਿਆ ਪਿੰਡ ਦਾ?
ਉਹ ਭੁਲੇਖਾ ਜਿਹਾ ਲੈ ਗਿਆ, ਉੱਥੇ ਬਣਾਈ ਸੀ ਨਾ ਆਪਾਂ ਬਾਈ ਬਣਾਈ ਸੀ ਤੇ ਉਹ ਆ ਗਿਆ ਮਾਈਂਡ ਵਿੱਚ।
ਹਰੜ ਖੁਰਦ, ਹਾਂਜੀ, ਬਣਾਈ ਸੀ। ਹਾਂਜੀ ਹਾਂਜੀ, ਚਲੋ ਵਧੀਆ, ਕੋਈ ਨਹੀਂ, ਪਿੰਡ ਦੇ ਇਕੱਠੇ ਹੀ ਆ।
ਤੇ ਚਲੋ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ, ਲਾਗੇ ਹੀ ਹੈ ਬਿਲਕੁਲ।
ਵੇਖੋ ਆਹ ਖੁਰਦ ਆ ਐਨ ਮਾਰਿਓ ਕਲਾਂ ਏ, ਸੱਕੀ ਆ ਵਿੱਚ।
ਠੀਕ ਹੈ, ਹਾਂਜੀ ਹਾਂਜੀ।
ਹਾਂਜੀ,
ਇਹ ਵੀਰ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਭਾਈ ਬਗੀਚਾ ਸਿੰਘ ਜੀ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
9041796783।
ਠੀਕ ਹੈ ਜੀ, ਕਰੀਏ ਸ਼ੁਰੂਆਤ ਜੀ।
ਹਾਂਜੀ ਭਾਜੀ, ਕਰੀਏ।
ਆ ਮੀਣੀ ਦਿਖਾਈਏ ਪਹਿਲੇ ਨੰਬਰ ਤੇ।
ਮੀਣੀ ਵਿਖਾ ਦਈਏ ਭਾਜੀ।
ਠੀਕ ਹੈ, ਲਓ ਬਾਈ ਜੀ, ਪਹਿਲੇ ਨੰਬਰ ਤੇ ਮੀਣੀ ਝੋਟੀ ਦਿਖਾਵਾਂਗੇ ਆਪਾਂ। ਤੇ ਦੱਸਿਓ ਭਾਜੀ ਇਹਦੀ ਡਿਟੇਲ।
ਇਹ ਭਾਜੀ ਮਹੀਨੇ ਦੇ ਲਾਗੇ ਬੰਨੇ ਸੂਈ ਜੇ ਤੇ ਬੱਚਾ ਇਹਦਾ ਉਹ ਟੰਗਿਆ ਜੇ,
ਅੱਛਾ ਜੀ, ਠੀਕ ਆ ਜੀ। ਉਹ ਜੀ ਦੂਜਾ ਹੀ ਰੈਡੀਮੇਡ ਆਪਣਾ ਆ ਗਿਆ
ਰੈਡੀਮੇਡ।
ਰੈਡੀਮੇਡ ਹੀ ਜੇ।
ਜਵਾਕ ਇਹਦਾ।
ਤੇ ਮੱਝ ਦੀ ਸਵੇਰੇ ਚੁਆਈ ਹੋਈ ਜੇ 7 7:30 ਵਜੇ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਤੇ
ਲਓ ਜੀ, ਮਣਕੀ ਅੱਖ ਵਾਲੀ ਆ ਗਈ ਤੇ ਉਦਾਂ ਜੈਡ ਬਲੈਕ ਆ। ਬਈ ਕਿੰਨਵਾਂ ਸੂਆ ਸੂਈ ਭਾਜੀ ਇਹ?
ਵੀਰ ਜੀ ਦੂਜਾ ਸੂਆ ਸੂਈ ਜੇ, ਜਾਤ ਨਸਲ ਬੜੀ, 8-9 ਕਿਲੋ ਦੁੱਧ ਜੀ।
ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ,
ਲਓ ਭਾਜੀ, 8-9 ਲੀਟਰ ਦੁੱਧ ਤਿਆਰ ਆ ਤੇ ਸਵੇਰੇ ਬਾਈ ਕਹਿੰਦਾ ਕਿ 7-8 ਵਜੇ ਦੀ ਚਵਾਈ ਹੋਈ ਆ ਤੇ ਉਹ ਸਾਡਾ ਕੋਈ ਵੀਰ ਭਰਾ ਅੰਦਾਜ਼ਾ ਲਾਵੇ। ਤੇ ਸੂਈ ਨੂੰ ਕਿੰਨਾ ਟਾਈਮ ਦੱਸਿਆ ਭਾਜੀ?
ਸੂਈ ਨੂੰ ਭਾਜੀ ਮਹੀਨਾ ਹੋ ਗਿਆ ਜੀ।
ਠੀਕ ਹੈ, ਲਓ ਭਾਜੀ, ਸੂਈ ਨੂੰ ਕੋਈ ਮਹੀਨੇ ਕੁ ਦੇ ਆਸ-ਪਾਸ ਟਾਈਮ ਹੋ ਗਿਆ ਵਾ ਤੇ ਦੂਜਾ ਸੂਆ ਸੂਈ ਆ।
ਹਾਂਜੀ,
ਤੇ ਕਰੋ ਲਾਗੇ ਤੋਂ ਚੈੱਕ, ਤੁਹਾਨੂੰ ਦਿਖਾਉਂਦੇ ਆਪਾਂ ਥਣ ਭਾਂਡਾ।
ਬਾਕੀ ਚੋਣ ਚਵਾ ਬੜਾ ਜ਼ਿਆਦਾ ਚਰਨਜੀਤ ਭਾਈ, ਬਹੁਤ ਜ਼ਿਆਦਾ ਹੀ ਚੋਣ ਚਵਾ
ਲਓ ਭਾਜੀ, ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ ਥਣਾਂ ਦਾ ਸਾਈਜ਼ ਗੈਪ। ਤੇ ਡਰ ਗਈ ਆ, ਬਾਈ ਨੇ ਪੂੰਛ ਫੜੀ ਤਾਂ ਕਰਕੇ।
ਆਇਆ
ਤੇ ਕੱਦ ਕਾਠ ਦੀ ਬਹੁਤ ਹੀ ਚੰਗੀ ਤੇ ਸਿੰਗਲ ਹੱਡੀ ਆ ਗਈ ਆ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਲਾਗੇ ਤੋਂ।
ਉਹਦਾ ਡਰਦੀ। ਹਾਂਜੀ, ਬਹੁਤ ਪਤਲੀ ਚੰਮਦੀ ਆ। ਤੇ
ਲਓ ਬਾਈ ਜੀ, ਕਰੋ ਸਿੰਗਲ ਹੱਡੀ ਆ ਤੇ ਸਿੰਗਲ ਹੱਡੀ ਦਾ ਪਸ਼ੂ ਬਹੁਤ ਹੀ ਚੰਗਾ ਹੁੰਦਾ। ਭਾਜੀ ਕੀ ਮੁੱਲ ਕਰਨਾ ਇਹਦਾ?
ਮੁੱਲ ਵੀਰ ਜੀ ਨਜਾਇਜ਼ ਹੀ ਪਾ ਦਈਏ ਅੱਜ,
ਜਾਣ ਦੀ ਜਾਇਜ਼ ਆ, ਵਿਸਾਖੀ ਆ ਕੱਲ।
ਆ ਵਿਸਾਖੀ ਬੰਪਰ ਲਾ ਦਈਏ।
ਆਹੋ, ਵਿਸਾਖੀ ਬੰਪਰ ਜਾਣ ਦੀਏ।
ਮੈਂ ਤਾਂ ਭਾਜੀ ਵੇਚਦੀ ਦੀ 80,000 ਦੀ ਤੇ 70 ਦੀ ਦੇ ਦਈਏ ਭਾਜੀ।
ਅੱਛਾ ਜੀ, ਜਿੱਥੇ ਕਿ ਛੱਡ ਹੀ ਦੇਣੀ ਭਾਜੀ ਆਪਾਂ ਫਿਰ।
ਤੁਸੀਂ ਆਪ ਹੀ ਫਿਰ ਕਰ ਦਿਓ ਆਪਣੇ ਹਿਸਾਬ ਨਾਲ ਹੀ।
ਦੱਸੋ ਭਾਜੀ।
ਦੱਸੋ ਚਰਨਜੀਤ ਭਾਜੀ।
2000 ਛੱਡ ਦਈਏ।
ਹਾਂਜੀ,
2000 ਕਿੱਦਾਂ ਵੀਰ?
ਦੱਸ ਦਿਓ ਤੁਸੀਂ।
ਨਹੀਂ ਫਿਰ ਵੀਰ ਨੇ ਦੱਸਤਾ 2000 ਕਿ ਜਾਂ
ਨਹੀਂ, ਤੁਸੀਂ ਨਹੀਂ ਦੱਸਣਾ ਕੋਈ।
ਚੱਲ ਯਾਰ ਫਿਰ ਹੋਰ ਛੱਡ ਦੋ। ਲਓ ਬਾਈ, ਪੂਰਾ ਠੋਕ ਦੇ ਲਿਆ ਬਗੀਚਾ ਵੀਰ।
ਚਲੋ ਭਾਜੀ ਨੇ ਕਹਿਤਾ ਯਾਰ 67 ਦੀ ਦੇ ਦਾਂਗੇ ਭਾਜੀ।
60 ਦੀ।
ਹਾਂਜੀ,
ਠੀਕ ਹੈ, ਠੀਕ ਹੈ ਜੀ। ਲਓ ਬਾਈ ਜੀ, ਵਿਸਾਖੀ ਬੰਪਰ ਲਾਤਾ।
ਜੱਗੇ ਵੀਰ ਚੁੱਪ ਜਾ ਕਿਉਂ ਹੋ ਗਿਆ ਜਦੋਂ ਮੈਂ ਭਾਈ ਤੁਸੀਂ ਨਹੀਂ ਦੱਸਣਾ ਕੋਈ?
ਨਹੀਂ ਮੈਂ ਸ਼ਾਇਦ ਜ਼ਿਆਦਾ ਮੈਂ ਕਹਿ ਤੇ ਫਿਰ ਥੋੜਾ ਜਿਹਾ ਨਾ।
ਉਹ ਇਹ ਨਹੀਂ ਸੋਚੀਦਾ, ਜ਼ਿਆਦਾ ਕਹਿ ਦੇਂਗਾ ਫਿਰ ਕੀ ਹੋ ਜਾਣਾ।
ਅੱਛਾ ਜੀ, ਇਹ ਤੇ ਗੱਲ ਤੁਹਾਡੀ ਚਲੋ ਸਿਆਣੀ ਆ।
ਹਾਂਜੀ, ਇਹ ਵੀਰ ਜੀ ਆਪਾਂ ਹਾਂ ਨਾ ਮੰਨ ਲਓ 500 ਰੁਪਈਆ ਹੋਰ ਛੱਡ ਦਾਂਗੇ, 66.5 ਦੀ ਹਾਂ ਨਾ ਹੀ ਆ ਬਸ।
ਅੱਛਾ ਜੀ, ਠੀਕ ਹੈ, ਠੀਕ ਹੈ। ਲਓ ਬਾਈ, 66.5 ਦੀ।
ਬਾਕੀ ਵੀਰ ਤੁਸੀਂ ਸਿਆਣੇ ਜੇ, ਬਾਹਰ ਫਿਰਦੇ ਜੇ, ਇਹੋ ਜਿਹੀਆਂ ਝੋਟੀਆਂ ਮਿਲਦੀਆਂ ਨਹੀਂ ਨੇਰੀਆਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ। ਲਓ ਭਾਜੀ, ਬਾਕੀ ਬਾਜ਼ਾਰ ਵੀ ਥੋੜਾ ਗਰਮ ਹੈ ਜੀ।
ਇਹ ਗਲਤ ਗੱਲ ਜੇ? ਬਾਜ਼ਾਰ ਭਾਜੀ ਬਹੁਤ ਜ਼ਿਆਦਾ ਹੋਰ ਗਰਮ ਹੋ ਜਾਣਾ ਵਿਸਾਖੀ ਤੋਂ ਬਾਅਦ ਚ ਵੇਖਿਓ।
ਅੱਛਾ ਜੀ, ਆਹੋ ਗਾਂਹ ਹੁਣ ਤੁਹਾਨੂੰ ਪਤਾ ਸੂਬਾ ਸਾਵਾ ਘਟ ਜਾਣਾ।
ਹਾਂਜੀ, ਬਾਜ਼ਾਰ ਵਾਧਾ ਹੀ ਜਾਣਾ ਭਾਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਆਹ ਵੇਖੋ ਝੋਟੀ ਭਾਜੀ।
ਲਓ ਭਾਜੀ, ਇਸ ਟਾਈਮ ਬਹੁਤ ਹੀ ਜ਼ਿਆਦਾ ਰੇਟ ਘੱਟ ਕਰਤਾ ਬਾਈ ਨੇ।
ਹਾਂਜੀ, ਬਿਲਕੁਲ ਜਾਇਜ਼ ਰੇਟ ਪਾ ਦਨੇ ਆਪਾਂ ਤੇ ਫਿਰ ਵਿਸਾਖੀ ਵਸੂਖੀ ਵੇਖਾਂਗੇ ਜਾ।
ਠੀਕ ਹੈ, ਠੀਕ ਹੈ ਜੀ।
ਇਹ ਨਗੀਨਾ।
ਲਓ ਬਾਈ, ਦੂਜੇ ਨੰਬਰ ਤੇ ਆ ਗਈ ਜੈਡ ਬਲੈਕ ਹਰਿਆਣੇ ਦੀ ਝੋਟੀ।
ਹਰਿਆਣੇ ਦੀ ਝੋਟੀ ਭਾਜੀ। ਹਾਂਜੀ, ਵੇਖੋ ਕੱਦ ਵਜਨ ਝੋਟੀ ਦਾ।
ਕੱਦ ਕਾਠ ਬਹੁਤ ਹੀ ਤਗੜਾ ਝੋਟੀ ਦਾ।
ਹਾਂਜੀ,
ਇਹ ਕਿੰਨਵਾਂ, ਇਹ ਕਿੱਦਾਂ ਚ ਭਾਜੀ?
ਇਹ ਵੀਰ ਜੀ ਦੂਜਾ ਸੂਆ ਗਾਂ ਸੂਣੀ ਜੇ ਤੇ 5.5 ਮਹੀਨਿਆਂ ਦੀ ਮੰਨ ਲਓ ਚੈੱਕ ਪਾਸ ਜੇ ਤੇ 5 ਕਿਲੋ ਹੀ ਦੁੱਧ ਜੇ, ਆਪਾਂ 4 ਹੀ ਲਈਏ ਕਿਉਂਕਿ ਆਈ ਆ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ। ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ, ਤੇ ਬਾਕੀ ਝੋਟੀ ਦਾ
ਲਓ ਬਾਈ, 5.5 ਮਹੀਨਿਆਂ ਦੀ ਚੈੱਕ ਪਾਸ ਤੇ 4 ਲੀਟਰ ਬਾਈ ਕਹਿੰਦਾ ਕਿ ਫੁੱਲ ਗਰੰਟੀ ਵਾਲਾ ਦੁੱਧ ਤਿਆਰ ਆ।
ਹਾਂਜੀ ਹਾਂਜੀ, ਤੇ ਮੰਨ ਲਓ ਵੀ ਕੱਦ ਵਜਨ ਬਹੁਤ ਜ਼ਿਆਦਾ ਝੋਟੀ ਦਾ, ਵੇਖੋ ਤੁਸੀਂ,
ਕਰੋ ਫੇਸ ਕੁਆਲਿਟੀ ਤੁਸੀਂ ਚੈੱਕ। ਠੀਕ ਹੈ। ਲਓ ਜੀ, ਕੱਦ ਕਾਠ ਵੱਲੋਂ ਕੋਈ ਸ਼ੱਕ ਨਹੀਂ ਤੇ ਥਣ ਭਾਂਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਹੀ ਚੰਗਾ ਲੱਗਾ ਵਾ।
ਹੈ ਵੀ ਜੈਡ ਬਲੈਕ ਆ। ਹਾਂਜੀ
ਤੇ ਦੂਜਾ ਸੂਆ ਨੇ ਸੂਣਾ ਤਾਂ ਕਿੰਨਾ ਦੁੱਧ ਕੱਢਿਆ ਭਾਈ ਸੱਜਰ ਨੇ?
ਵੀਰ ਜੀ, ਗੱਲ ਕਰਨੀ ਚਾਹੀਦੀ ਸੱਚੀ, 12 13 12 13 ਕਿਲੋ ਝੋਟੀ ਨੇ। ਵੇਖ ਲਓ ਤੁਸੀਂ ਆਪ ਹੀ ਸਿਆਣੇ ਜੇ ਵੀ ਨਸਲ ਬੜੀ ਝੋਟੀ ਦੀ।
ਠੀਕ ਹੈ, ਠੀਕ ਹੈ ਜੀ। ਪਿਓਰ ਜੈਡ ਬਲੈਕ ਹੈ ਤੇ ਹਰਿਆਣੇ ਦੀ ਝੋਟੀ ਆ।
ਹਾਂ, ਉੱਥੇ ਵੀਰ ਜੀ ਮੰਨ ਲਓ ਇਹ ਥਾਪੀ ਤੇ ਮਿਲਦੀ ਸੀ ਧਾਰ ਤੇ ਹੀ, ਤੇ ਹੁਣ ਇੱਥੇ ਵੇਖੋ ਟੀਕਾ ਲਾਉਂਦੀ ਆ ਕਿ ਕਿੱਦਾਂ ਮਿਲਦੀ ਦੁੱਧ।
ਅੱਛਾ, ਠੀਕ ਠੀਕ ਹੈ, ਠੀਕ ਹੈ ਜੀ।
ਉੱਥੇ ਪੰਜਾਂ ਤੋਂ ਪਲੱਸ ਸੀ ਤੇ ਆਪਾਂ ਤਾਂ ਦੱਸਿਆ ਵੀ ਉੱਥੇ ਥਾਂ ਕਿਲੋ ਖੰਡ ਦਾ ਫਰਕ ਪੈ
ਪੈ ਜਾਂਦਾ, ਪੈ ਜਾਂਦਾ। ਲੋ ਜੀ ਸੱਜਣੋ, ਕਰੋ ਚੈੱਕ। ਜੱਤ ਵਾਲੀ ਝੋਟੀ ਆ ਗਈ ਹੈ ਨਾ ਭਾਜੀ?
ਹਾਂਜੀ ਬਿਲਕੁਲ ਭਾਜੀ, ਨਸਲ ਬੜੀ ਝੋਟੀ ਦੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ। ਇਹਦਾ ਕੀ ਮੁੱਲ ਭਾਜੀ ਫਿਰ?
ਇਹ ਵੀ ਭਾਜੀ ਓਨੇ ਦੀ ਦੇ ਦਈਏ, ਸਾਢੇ ਛਿਆਹਠ ਦੀ।
ਇਹ 67 ਦੀ, 66.5 ਦੀ
ਹਾਂਜੀ, ਵੇਖ ਲਓ, ਦੱਸ ਦਿਓ ਤੁਸੀਂ ਆਪ ਹੀ, ਕਰ ਦੋ ਆਪ ਹੀ।
ਵੇਖੋ ਕਰ ਦਈਏ ਮਾਨਤਾ ਮੈਂ ਦੇਣਾ। ਇਹ 65 ਦੀ ਕਰ ਦਈਏ ਮੈਂ ਦੇਣਾ।
ਹਾਂ ਨਾ ਭਾਈ, 64,000 ਦੀ ਝੋਟੀ ਦੇ ਦਾਂਗੇ।
ਠੀਕ ਹੈ। ਲਓ ਬਾਈ ਜੀ, 64,000 ਦੀ ਤੇ ਜਿਹੜਾ ਵੀ ਭਰਾ ਲੈ ਗਿਆ, ਹਿਸਾਬ ਨਾਲ ਕਮੇਟੀ ਪੈ ਜਾਣੀ ਉਹਦੀ, ਡਬਲ ਬਣ ਜਾਣਾ ਨੇ।
ਹਾਂਜੀ, ਕਮੇਟੀ ਡਬਲ ਆ ਭਾਜੀ। ਹਾਂ ਬਿਲਕੁਲ।
ਠੀਕ ਹੈ ਜੀ। ਤੇ ਆ ਜਾਓ ਭਾਈ ਹੁਣ ਤੀਜੇ ਨੰਬਰ ਤੇ।
ਹਾਂਜੀ, ਆ ਵੀ ਝੋਟੀ ਭਾਜੀ ਇੱਥੋਂ ਲਈ ਆ ਆਪਣੇ ਸੱਜਣ ਬੰਦੇ ਕੋਲ ਹੀ, 13 14 13 14 ਕਿਲੋ ਝੋਟੀ ਦੁੱਧ ਦਿੰਦੀ ਆ।
ਅੱਛਾ ਜੀ, ਸੱਜਰ ਇਹ ਹੁਣ ਗੱਭਣੇ।
ਤੇ ਹਾਂਜੀ ਹਾਂ, ਇਹਨੂੰ ਪਰਸੋਂ 10ਵਾਂ ਮਹੀਨਾ ਲੱਗ ਜਾਣਾ ਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂ, ਪਰਸੋਂ ਨੂੰ ਮੰਨ ਲਓ ਇਹਨੂੰ 10ਵਾਂ ਮਹੀਨਾ ਲੱਗ ਜਾਣਾ, 9 ਪੂਰੇ ਹੋ ਜਾਣੇ ਤੇ ਦਿਨ ਰਹਿ ਗਏ ਗਿਣਤੀ ਦੇ 35 ਤੋਂ 40 ਇਹਦੇ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ, ਗਿਣਤੀ ਦੇ ਜਿਹੜੇ। ਤੇ ਆ ਵੇਖੋ ਹੁਣ ਮੰਨ ਲਓ ਛੁਲਕੀ ਆ ਥੱਲੇ, ਹੁਣ ਤੁਹਾਨੂੰ ਠੰਡੀ ਸੀਲ ਬੜੀ ਵੇਖੋ ਹਵੇ, ਹੁਣ ਤੇ ਲਾਦੀ ਆਉਂਦੀ ਸ਼ਾਇਦ।
ਗਿਣਤੀ ਦੇ ਦੇਣਾ। ਠੀਕ ਹੈ, ਠੀਕ ਹੈ। ਲਓ ਬਾਈ ਜੀ, ਦੁੱਧ ਦਾ ਲਾਉਣਾ ਜਿਹੜਾ ਚਾਲੂ ਕਰਤਾ ਨੇ ਤੇ ਕੱਦ ਕਾਠ ਇਹਦਾ ਵੀ ਬਹੁਤ ਤਗੜਾ ਤੇ ਇਹ ਵੀ ਸਿੰਗਲ ਹੱਡੀ ਆ ਗਈ ਆ ਤੇ 13 14 ਲੀਟਰ।
ਹਾਂ, ਤੇ ਮੈਂ ਖੋਲ ਕੇ ਵਿਖਾਉਣਾ ਤੁਹਾਨੂੰ। ਇਹ ਵੀ ਜੀ ਜਿਹੜਾ ਮਰਜ਼ੀ ਵੀਰ ਲੈ ਜੇ, ਗਰੰਟੀ ਨਾਲ 13 14 ਕਿਲੋ ਤੇ ਦੇ ਦਾਂਗੇ ਝੋਟੀ।
ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਇਹ ਆਪਣੇ ਘਰੋਂ ਨਹੀਂ ਆਈ ਹੈ ਝੋਟੀ।
ਠੀਕ ਹੈ। ਲਓ ਬਾਈ, ਇਹ ਵੀ ਸਿੰਗਲ ਹੱਡੀ ਤੇ 13 14 ਲੀਟਰ ਜਿਹੜਾ ਸੱਜਰ ਨੇ ਦੁੱਧ ਭਰਿਆ। ਤੇ ਇਹ ਕਿੰਨਵਾਂ ਸੂਆ ਸੂਣਾ ਇਹਨੇ ਭਾਜੀ?
ਇਹ ਵੀਰ ਜੀ ਗਾਂ ਦੂਸਰਾ ਸੂਆ ਫੇਰ ਸੂਣੀ ਜੀ।
ਦੂਸਰਾ ਸੂਆ ਸੂਣਾ ਜੇ।
ਬਾਕੀ ਬੂਥੀ ਵੇਖੋ, ਇੱਕ ਤੋਂ ਕੋਲ ਲੱਥਾ ਸਿੰਗ ਤੋਂ, ਬਾਕੀ ਬੂਥੀ ਵੇਖੋ ਝੋਟੀ ਦੀ।
ਅੱਛਾ ਜੀ। ਲਓ ਭਾਜੀ, ਨੀਲੀ ਰਾਵੀ ਦੇ ਵਿੱਚ ਆ ਗਈ ਏ ਤੇ ਨੀਲੀ ਰਾਵੀ ਦੇ ਪਸ਼ੂ ਦੁੱਧ ਨੂੰ ਬਹੁਤ ਹੀ ਜ਼ਿਆਦਾ ਚੰਗੇ ਹੁੰਦੇ ਆ।
ਹਾਂ, ਦੁੱਧ ਨੂੰ ਬੜੀ ਜ਼ਬਰ ਆ ਭਾਜੀ। ਜਦੋਂ ਵੀਰ ਜੀ ਇਹ ਸੂੰਦੀ ਆ ਨਾ, ਉਦੋਂ ਅੱਖਾਂ 'ਚੋਂ ਦੁੱਧ ਸੁੱਕੇ ਹੁੰਦੇ ਆ।
ਹਾਂਜੀ, ਠੀਕ ਹੈ, ਠੀਕ ਹੈ ਜੀ। ਲਓ ਬਾਈ ਦੁੱਧ ਹੀ ਦੁੱਧ ਕਰ ਦੇਣਾ ਕਰਮ ਵਾਲੀ ਨੇ।
ਸਹੀ ਆ ਕਿ ਨਹੀਂ? ਉਦੋਂ ਕਿਤੇ ਵਿਰਲੀ ਕਿਤੇ ਮਾਂ ਦੀ ਧੀ ਸੂਣੀ ਉਦੋਂ, ਵਿਰਲਾ ਵਿਰਲਾ ਹੀ ਡੰਗਰ ਸੂਣਾ ਕਿਤੇ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ, ਆਹ ਸੂਆ ਫਿਰ ਤੁਹਾਨੂੰ ਪਤਾ ਜ਼ਿਆਦਾ ਸਿਆਲ ਦਾ ਹੁੰਦਾ।
ਹਾਂਜੀ ਹਾਂਜੀ, ਤੇ ਹੁਣ ਦੇ ਨਾਲੋਂ ਭਾਜੀ 25 30 ਹਜ਼ਾਰ ਮੁੱਲ ਵੱਧ ਹੋਊ ਉਦੋਂ। ਤੇ ਜਿਹੜੀ ਆਪਾਂ ਹੁਣ ਦੇ ਦੇਣੀ ਆ ਨਾ, ਦੇ ਹਿਸਾਬ ਨਾਲ ਮੁਫਤ ਹੀ ਦੇਣੀ ਆ,
ਠੀਕ ਹੈ, ਠੀਕ ਹੈ ਜੀ। ਹਾਂਜੀ, ਠੀਕ ਹੈ, ਵੀ ਕਮੇਟੀ ਦੇ ਦੇਣੀ ਆ ਕਿ।
ਕਮੇਟੀ ਦੇ ਦੇਣੀ ਆ।
ਠੀਕ ਹੈ। ਇਹਦਾ ਕੀ ਮੁੱਲ ਜੇ?
ਇਹਦਾ ਮੁੱਲ ਭਾਜੀ 75 ਜੇ ਤੇ 70 ਦੀ ਦੇ ਦਈਏ।
ਅੱਛਾ ਜੀ, 70 ਕਰ ਦਈਏ ਅੰਦਰ ਹਜ਼ਾਰ ਖੰਡ ਫਿਰ।
ਕਰ ਦੋ ਆ ਵੀ।
ਦੋ ਕਰ ਦਈਏ।
ਕਰ ਦੋ ਭਾਈ, 68,000 ਦੀ ਝੋਟੀ ਦੇ ਦਾਂਗੇ।
60 ਦੀ। ਠੀਕ ਹੈ। ਲਓ ਬਾਈ, ਨਿੱਕੇ ਨਿੱਕੇ ਮੁੱਲ, ਬਿਲਕੁਲ ਜਾਇਜ਼ ਭਾ।
ਇੱਕ ਮਹੀਨੇ ਨੂੰ ਭਾਈ ਝੋਟੀ ਜਿਹਨੂੰ ਮਰਜ਼ੀ 90 95 ਹਜ਼ਾਰ ਦੀ ਫੜਾ ਦੇ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਬਾਈ ਜੀ, ਇਹ ਵੀ ਕਮੇਟੀ ਜੇ ਤੇ ਕਮੇਟੀ ਵਾਲੀਆਂ ਤੁਹਾਨੂੰ ਸਾਰੀਆਂ ਦਿਖਾਉਣੀਆਂ ਆਪਾਂ।
ਹਾਂਜੀ ਹਾਂਜੀ
ਤੇ ਆ ਜਾਓ ਹੁਣ ਚੌਥੇ ਨੰਬਰ ਤੇ ਵਹਿੜ।
ਹਾਂਜੀ ਹਾਂਜੀ। ਆ ਵੈੜ ਭਾਜੀ, ਵੈੜ ਬੜੀ ਠੰਡੀ ਸੀ ਜੇ।
ਅੱਛਾ ਭਾਜੀ।
ਤੇ ਬੱਚਾ ਇਹਦਾ ਮਰ ਗਿਆ ਜੀ।
ਅੱਛਾ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਵੱਧ ਤੋਂ ਵੱਧ ਵੀਰ ਜੀ 25 26 ਦਿਨ ਹੋਣਗੇ, ਆਪਾਂ ਮਹੀਨਾ ਕਹਿ ਦਾਂਗੇ।
ਠੀਕ ਹੈ, ਠੀਕ ਹੈ ਜੀ।
ਠੀਕ ਆ।
ਠੀਕ ਹੈ, ਤੇ ਕਿੰਨਾ ਦੁੱਧ ਇਸ ਟਾਈਮ ਤਿਆਰ ਜੇ?
ਦੁੱਧ ਵੀਰ ਜੀ 9-10 ਕਿਲੋ ਜੇ।
ਅੱਛਾ।
ਆਪਾਂ ਤੁਹਾਨੂੰ 8 ਕਿਲੋ ਦੀ ਗਰੰਟੀ ਦਵਾਂਗੇ ਫੁੱਲ, ਜਿਹੜੀ ਠੰਡਾ ਕਰਕੇ ਲੀਟਰ ਮਾਰ ਕੇ।
ਠੀਕ ਹੈ, ਠੀਕ ਹੈ। ਠੀਕ ਹੈ ਜੀ।
ਹਾਂਜੀ।
ਲਓ ਭਾਜੀ, ਕਰੋ ਚੈੱਕ ਤੁਸੀਂ ਫੇਸ ਕੁਆਲਿਟੀ। ਤੇ ਇਹ ਭਾਜੀ ਕ੍ਰਾਸ ਵਿੱਚ ਆ ਗਈ?
ਹਾਂ, ਕ੍ਰਾਸ, ਜਰਸੀ ਕ੍ਰਾਸ ਭਾਜੀ।
ਠੀਕ ਹੈ, ਠੀਕ ਹੈ। ਲਓ ਬਾਈ, ਜਰਸੀ ਕ੍ਰਾਸ ਆ ਗਈ।
ਬਾਕੀ ਠੰਡੀ ਸੀਲ ਬੜੀ, ਭਾਵੇਂ ਨਿੱਕਾ ਜਿਹਾ ਬੱਚਾ ਬਹਾ ਦਿਓ ਥੱਲੇ।
ਠੀਕ ਹੈ, ਠੀਕ ਹੈ। ਲਓ, ਥਣ ਭਾਂਡਾ ਬਹੁਤ ਹੀ ਚੰਗਾ ਲੱਗਾ ਵਾ ਤੇ ਸੂਈ ਨੂੰ ਕੋਈ 20 22 ਦਿਨ ਹੋਏ ਤੇ ਬਾਕੀ ਬਾਈ ਕਹਿੰਦਾ ਕਿ ਮਹੀਨੇ ਦੇ ਆਈ।
ਅਜੇ ਹੁਣ ਇਹ ਭਾਜੀ ਆਈ ਆ, ਘੰਟਾ ਕੀ ਹੋਇਆ ਆਈ ਨੂੰ।
ਠੀਕ ਠੀਕ ਹੈ, ਤਾਂ ਆਹ ਤਾਈਓ ਲੱਤ ਮੁੱਤੀ ਆ ਨਾ।
ਦੁੱਧ ਉਹਦੇ ਥੱਲੇ 10 ਹੀ ਆ, ਕਿਉਂਕਿ ਆਪਾਂ ਉੱਪਰੇ ਥਾਂ ਫਰਕ ਪਾ ਜਾਂਦਾ ਡੰਗਰ, ਤਾਂ 8 ਕਿਲੋ ਦਾ ਸਾਡੇ ਠੰਡਾ ਕਰਕੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ, ਕਿਸੇ ਦੇ ਘਰ ਜਾ ਕੇ 10 ਹੀ ਚਵਾਊਗੀ ਕਰਮ ਵਾਲੀ, ਤੇ ਜੇ ਕੋਈ ਸਾਂਭ ਸਾਂਭ ਵਾਲਾ ਲੈ ਜਾਊਗਾ ਤੇ ਹੋ ਸਕਦਾ 12 ਵੀ ਚੋਲੇ।
ਹਾਂਜੀ। 12 13 ਭਾਈ, 12 13 ਕਿਲੋ ਜੇ ਸਾਂਭ ਲਾ ਵੀ ਲੈ ਕੇ ਚਵਾਈ ਜਾਣਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਹੈ ਵੀ ਠੰਡੀ ਧੀਰੀ ਆ।
ਠੰਡੀ ਧੀਰੀ, ਮੰਨ ਲਓ ਕਿਤੇ ਲੱਤ ਨਹੀਂ ਮਾਰਨ ਦਾ ਪਤਾ ਇਹਨੂੰ।
ਇਧਰਲੀ ਸਾਈਡ ਤੋਂ ਥਣ ਤੁਹਾਨੂੰ ਦਿਖਾਇਓ, ਬਹੁਤ ਹੀ ਚੰਗਾ ਲੱਗਾ।
ਆਹ ਵਿਖਾਓ ਭਾਜੀ।
ਲਓ ਬਾਈ ਜੀ, ਕਰੋ ਲਾਗੇ ਤੋਂ ਚੈੱਕ ਤੁਸੀਂ ਥਣਾਂ ਦਾ ਸਾਈਜ਼ ਗੈਪ, ਤੇ ਹੈ ਵੀ ਕ੍ਰਾਸ ਵਿੱਚ ਆ, ਕੋਈ ਗਰਮੀ ਦੀ ਪਰਵਾਹ ਨਹੀਂ ਇਹਨੂੰ। ਤੇ ਇਹਦਾ ਮੁੱਲ ਭਾਜੀ ਫਿਰ?
ਜੇ ਇਹਦੇ ਵੀਰ ਜੀ ਇਹਦਾ ਹੁੰਦਾ ਬੱਚਾ ਤੇ ਵੈੜ ਤੇ 40 ਬਾਹਰ ਸੀ, ਤੇ ਹੁਣ ਆਪਾਂ ਜਾਇਜ਼ ਹੀ ਦੇ ਦਈਏ, ਨਿੱਕੇ ਨਿੱਕੇ ਮੁੱਲ ਪਾ ਦਈਏ ਨਾ।
ਹਾਂਜੀ ਹਾਂਜੀ। ਨਿੱਕੇ ਨਿੱਕੇ ਕਰਕੇ, ਬਿਲਕੁਲ ਨਿੱਕੇ ਨਿੱਕੇ ਭਾਅ ਆਪਣੇ।
30 ਦੀ ਦੇ ਦਈਏ ਭਾਜੀ।
30 ਦੀ ਕਰਦੀ ਛੱਡ ਦੋ ਫਿਰ, ਇਹ ਚੋਂ ਵੀ ਦੋ ਮੈਂ ਨਾ।
ਸ਼ਰਨਜੀਤ ਭਾਈ ਦੱਸ ਦਿਓ ਤੁਸੀਂ। ਹਾਂਜੀ, ਦੋ ਤੁਹਾਡਾ, ਦੋ ਉਹਨਾਂ ਦਾ।
ਛੱਡ ਦੋ ਦੋ। ਆਹ।
ਇਹ 26 ਦੀ ਹੋ ਗਈ ਹੈ।
ਹਾਂਜੀ।
ਇਹ ਹਾਂ ਨਾ ਭਾਜੀ ਫਿਰ 25,000 ਦੀ ਹਜ਼ਾਰ ਮੈਂ ਛੱਡ ਦੇਣਾ।
ਠੀਕ ਹੈ, ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਲਓ ਬਾਈ, ਬਹੁਤ ਹੀ ਯਾਰ ਛੋਟੇ ਛੋਟੇ ਭਾਅ ਤੇ ਵੈੜ ਬਹੁਤ ਹੀ ਚੰਗੀ ਤੇ ਕੱਦ ਕਾਠ ਵੀ ਸੱਜਣੋ ਚੰਗਾ ਵਾ, ਇਹ ਨਾ ਸਮਝੋ ਕੋਈ ਛੋਟਾ ਕੱਦ ਆ, ਕੱਦ ਕਾਠ ਵੀ ਚੰਗਾ ਜੇ ਵੈੜ ਦਾ।
ਹਾਂਜੀ। ਪੂਰਾ ਕੱਦ ਕਾਠ ਵੱਛੀ ਦਾ। ਹਾਂਜੀ
ਤੇ ਬਿਲਕੁਲ ਛੋਟਾ ਭਾਅ ਪਾਤਾ ਬਗੀਚੇ ਭਾਈ ਨੇ।
ਹਾਂਜੀ।
ਤੇ ਆ ਜਾਓ ਫਿਰ ਨੀਲੀ ਰਾਵੀ।
ਆਹ ਵੇਖੋ ਭਾਈ ਨੀਲੀ ਰਾਵੀ ਤੇ ਕੱਟ ਵਾਲੀ ਆ ਵਿਖਾਓ ਹਵਾਨਾ, ਵੇਖੋ ਕਿਤਨਾ ਥੱਲੇ ਹਵਾਨੇ ਦੇ ਵੀ ਡੱਬੀਆਂ ਜੇ, ਪਿਓਰ ਨੀਲੀ ਰਾਵੀ ਜੇ।
ਠੀਕ ਹੈ, ਠੀਕ ਹੈ ਜੀ। ਡੱਬੀਆਂ ਵਾਲਾ ਬਹਾਨਾ ਬਾਈ ਜੀ ਆ ਗਿਆ ਜੇ, ਪਿਓਰ ਨੀਲੀ ਰਾਵੀ ਦੇ ਬਾਰਡਰ ਤੋਂ ਪੁੱਟ ਕੇ ਲਿਆਂਦੀ ਭਾਜੀ ਉਹਨਾਂ ਨੇ।
ਪਾਕਿਸਤਾਨੀ ਹੈ ਭਾਜੀ ਪਿਓਰ। ਇਹ ਰਾਵੀ ਬਾਰਡਰ ਤੋਂ ਲਿਆਂਦੀ ਆ ਪੁੱਟ ਕੇ।
ਠੀਕ ਹੈ, ਠੀਕ ਹੈ। ਲਓ ਬਾਈ, ਬਾਰਡਰ ਏਰੀਏ ਦੀ ਝੋਟੀ ਆ।
ਹਾਂਜੀ। ਬਿਲਕੁਲ ਤਾਰਾਂ ਦੇ ਨਾਲੋਂ ਆਈ ਝੋਟੀ।
ਠੀਕ ਹੈ, ਠੀਕ ਹੈ।
ਦੁੱਧ ਭਾਈ 12 13 12 13 ਕਿਲੋ ਪਿਛਲੇ ਸੂਏ ਦਾ
ਕਿੰਨਾ ਕੁ ਟਾਈਮ ਖੜਦੀ ਭਾਜੀ?
ਇਹ ਵੀ ਜੇ 10 ਦਿਨ ਲੈ ਜਾਣੇ ਝੋਟੀ।
ਠੀਕ ਹੈ ਜੀ। ਤੇ ਪਹਿਲੇ ਸੂਏ ਕਿੰਨਾ ਦੁੱਧ ਕੱਢਿਆ ਭਾਜੀ ਇਹਨੇ?
ਹਾਂਜੀ। 13 14 13 14 ਭਾਜੀ।
ਠੀਕ ਹੈ, ਠੀਕ ਹੈ। ਲਓ ਭਾਜੀ, ਕੱਦ ਕਾਠ ਬਹੁਤ ਹੀ ਤਗੜਾ ਵਾ ਤੇ ਕਰੋ ਚੈੱਕ ਤੁਸੀਂ ਫੇਸ ਕੁਆਲਿਟੀ, ਮਣਕੀ ਅੱਖ ਤੇ ਟੇਢਾ ਕੱਟ ਆ ਗਿਆ ਜੇ।
ਹਾਂਜੀ। ਆ ਵੇਖੋ ਵੀਰ ਜੀ, ਮਣਕੀ ਅੱਖ ਤੇ ਟੇਢਾ ਕੱਟ। ਹਾਂਜੀ। ਚੱਲ ਆ ਜਾ।
ਤੇ ਹਵਾਨੇ ਤੇ ਵੀ ਡੱਬ ਡੁੱਬ ਸਾਰੇ ਆ ਗਏ ਆ ਤੇ ਨਿਸ਼ਾਨੀਆਂ ਸਾਰੀਆਂ ਕਰਦੀ ਆ ਕਵਰ।
ਹਾਂਜੀ। ਬਾਕੀ ਕੱਦ ਵਜਨ ਵੇਖੋ ਵੀਰ ਜੀ ਕਿੰਨਾ ਹੈ,
ਠੀਕ ਹੈ, ਠੀਕ ਹੈ। ਤੇ ਹੈ ਵੀ ਪਤਲੇ ਚੰਮ ਵਾਲੀ ਜੇ।
ਬਹੁਤ ਜ਼ਿਆਦੀ। ਹਾਂਜੀ
ਠੀਕ ਹੈ ਸੱਜਣੋ, ਆ ਕਰੋ ਚੈੱਕ, ਪਤਲਾ ਚੰਮ ਵੈਸ ਝੋਟੀ ਦਾ।
ਹਾਂਜੀ।
ਆਹ ਦੇਖੋ ਕਾਗਜ਼ ਹੀ ਕਾਗਜ਼, ਜਿਹਨੂੰ ਕਹਿੰਦੇ ਨਾ ਕਾਗਜ਼, ਜਾ ਵੇਖੋ ਇੰਨੇ ਕੱਢਣਾ ਦੁੱਧ ਇੰਨੇ।
ਕਾਗਜ਼ੀ ਆ ਗਏ। ਹਾਂਜੀ। ਇਹ ਚੀਜ਼ਾਂ ਕੱਢਦੀਆਂ ਜੇ ਦੁੱਧ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਦਿਨ ਹਜੇ 10 ਕੱਢਦੀ ਭਾਜੀ?
ਹਾਂਜੀ, 10 ਭਾਜੀ ਖੜੂਗੀ।
ਠੀਕ ਹੈ, ਠੀਕ ਹੈ ਜੀ।
ਇਹ ਸ਼ਹਿਦ ਹੀ ਆਉਣ ਡਿਆ ਜੇ।
ਠੀਕ ਹੈ ਜੀ। ਇਹਦਾ ਮੁੱਲ ਭਾਜੀ ਫਿਰ?
ਵੇਖ ਲਓ, ਇਹੋ ਜਿਹੇ ਜੱਗੇ ਭਾਜੀ ਲੱਖ ਦੀਆਂ ਵਿਕਣ ਡਈਆਂ।
ਠੀਕ ਹੈ ਜੀ। ਆਪਾਂ ਕਰੀਏ ਜਾਇਜ਼, ਆਪਾਂ ਨੀ ਲੱਖ ਲੈਣਾ ਇਹਦਾ।
ਆਪਾਂ ਤੇ ਜਾਇਜ਼ ਦੇ ਦੇ। ਨਾ ਨਾ, ਆਪਾਂ ਲੱਖ ਵਾਲੇ ਬੰਦੇ ਹੀ ਨਹੀਂ ਤੇ।
ਹਾਂਜੀ।
ਹਾਂਜੀ, ਆਪਾਂ ਤੇ ਛੋਟੇ ਵਪਾਰੀ ਆ ਹਨਾ ਵੀ।
ਬਸ ਬਸ। ਨਹੀਂ ਨਹੀਂ, ਤਕੜੇ ਵਪਾਰੀ ਹੈਗੇ, ਛੋਟੇ ਨਹੀਂ।
ਤੇ ਆਪਾਂ ਇਹਦਾ ਜਾਇਜ਼ ਹੀ ਮੁੱਲ ਕਰ ਲਈਏ ਨਾ।
ਹਾਂਜੀ।
ਮੁੱਲ ਭਾਈ ਭਾਵੇਂ ਲੱਖ ਕਰੀਏ, 95 ਕਰੀਏ, 85 ਦੇ ਦਈਏ।
85 ਦੀ? ਬਸ ਕਰ।
ਚੁੱਪ ਕਰ ਪੁੱਤ। ਹਾਂਜੀ ਜੱਗੇ,
ਇਹ ਜਿੱਥੇ ਕਿ ਛੱਡ ਹੀ ਦੇਣੀ ਭਾਜੀ, ਦੱਸੀ ਉਹ ਰੇੜੀ।
80 ਦੀ ਦੇ ਦਈਏ ਭਾਜੀ ਫਿਰ।
ਦੋ ਛੱਡ ਦੋ ਫਿਰ।
ਦੋ ਛੱਡ ਦਈਏ, ਤਿੰਨ ਹੀ ਛੱਡ ਦਈਏ ਫਿਰ।
ਹਾਂਜੀ। ਕਿੱਥੇ ਇਹ ਕਿੰਨੇ ਸੀ?
77 ਦੀ ਦੇ ਦਈਏ ਭਾਜੀ।
77 ਦੀ।
ਹਾਂਜੀ, ਵੇਖ ਲਓ ਜੱਗੇ ਭਾਜੀ ਉਦਾਂ ਇਹ ਵਿਸਾਖੀ ਬੰਪਰ ਲਾਇਆ ਆਪਾਂ।
ਠੀਕ ਹੈ, ਠੀਕ ਹੈ। ਲਓ ਵੀ ਸੱਜਣੋ, 77,000 ਦੀ ਜੇ। ਕਰੋ ਚੈੱਕ, ਵਿਸਾਖੀ ਬੰਪਰ ਹੀ ਲਾਤੇ ਆ ਭਾਜੀ ਹੁਣਾਂ ਨੇ ਤੇ ਪਸ਼ੂ ਸਾਰੇ ਹੀ ਚੰਗੇ ਆ।
ਹਾਂਜੀ ਹਾਂਜੀ ਹਾਂਜੀ,
ਤੇ ਨੀਲੀ ਰਾਵੀ ਲਿਆਂਦੀ ਆ ਬਾਰਡਰ ਏਰੀਏ ਤੋਂ ਪੁੱਟ ਕੇ ਸਪੈਸ਼ਲ ਤੁਹਾਡੇ ਵਾਸਤੇ ਵੀਰ ਭਰਾਵੋ।
ਬਾਰਡਰ ਏਰੀਏ ਤੋਂ ਸਪੈਸ਼ਲ ਵੀਰ ਭਰਾਵਾਂ ਵਾਸਤੇ ਆ।
ਤੇ ਕਰੋ ਵੀਰ ਬਗੀਚੇ ਨਾਲ ਕੰਟੈਕਟ ਤੇ ਚੱਕ ਲਓ ਤੇ ਲੁੱਟ ਲਓ ਮੇਲਾ।
ਹਾਂਜੀ, ਲੁੱਟ ਲਓ ਮੇਲਾ ਹੈ,
ਤੇ ਭਲਕੇ ਵਿਸਾਖੀ ਹੈ ਤੇ ਵਿਸਾਖੀ ਦੇ ਤੁਹਾਨੂੰ ਫਿਰ ਦਿਖਾਵਾਂਗੇ ਆਪਾਂ ਜਾ ਕੇ ਰੌਣਕਾਂ ਵੱਲੇ ਮੰਡੀ ਦੀਆਂ, ਤੇ ਉੱਥੇ ਸਾਰੇ ਭਰਾ ਆਪਣੇ ਇਕੱਠੇ ਹੋਣੇ ਆ ਤੇ ਸਾਰਿਆਂ ਦੀ ਉੱਥੇ ਆਪਾਂ ਬਣਾ ਕੇ ਵੀਡੀਓ ਤੁਹਾਡੇ ਤੱਕ ਸ਼ੇਅਰ ਕਰਾਂਗੇ।
ਵੱਲਾ ਮੰਡੀ ਦੀਆਂ ਰੌਣਕਾਂ ਫਿਰ ਹੈ ਇਕੱਠੇ ਹੋਣੇ। ਹਾਂਜੀ ਹਾਂ, ਹਾਂਜੀ
ਤੇ ਵੀਡੀਓ ਨੂੰ ਵੱਧ ਤੋਂ ਵੱਧ ਬਾਈ ਸ਼ੇਅਰ ਕਰ ਦਿਆ ਕਰੋ, ਕੋਈ ਮੁੱਲ ਪੈਸਾ ਨਹੀਂ ਲੱਗਦਾ ਤੁਹਾਡਾ।
ਹਾਂਜੀ
ਤੇ ਜਿਹੜੇ ਵੀਰ ਭਰਾ ਨੇ ਪਸ਼ੂ ਖਰੀਦਣਾ ਹੁੰਦਾ ਵਾ, ਇਹਦੇ ਲਈ ਆਸਾਨ ਹੋ ਜਾਂਦਾ ਵਾ ਤੇ ਤੁਹਾਡੀ ਸਪੋਰਟ ਤੇ ਸਾਡਾ ਮਤਲਬ ਹੌਸਲਾ ਵਧਿਆ ਰਹਿੰਦਾ ਵਾ।
ਹਾਂਜੀ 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 ਹਾਂਜੀ, ਬਿਲਕੁਲ ਭਾਜੀ।
ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਭਰਾਵਾਂ ਦਾ।
ਹਾਂਜੀ।